ਮਹਾਰਾਜ ਨੇ ਸਵੇਰੇ ਫਿਰ ਭਰੀ ਸੰਗਤ ਵਿੱਚ ਇਹ ਸ਼ਬਦ ਕਹਿ, ਲੰਗਰ ਦੀ ਸੇਵਾ ਵਿੱਚ ਜੇ ਸਭ ਤੋਂ ਸ੍ਰੇਸ਼ਟ ਅੱਜ ਮੇਰੇ ਘਰ ਵਿੱਚ ਹੈ ਤੇ ਭਾਈ ਨੰਦ ਲਾਲ ਹੈ। ਸ਼ਾਇਦ ਆਪ ਨੂੰ ਪਤਾ ਹੋਣਾ, ਮਹਾਰਾਜ ਜਦੋਂ ਬਸਤਰ ਬਦਲ ਕੇ ਰਾਤ ਨੂੰ ਲੰਗਰਾਂ ਦੀ ਪ੍ਰੀਖਿਆ ਲੈਣ ਗਏ ਕਿ ਲੰਗਰ ਵਿੱਚ ਕੋਈ ਫਿੱਕਾ ਤੇ ਨਹੀਂ ਬੋਲਦਾ, ਲੰਗਰ ਵਿੱਚ ਕਿਸੇ ਨੂੰ ਬਾਹਰ ਤਾਂ ਨਹੀਂ ਧੱਕਿਆ ਜਾਂਦਾ। ਜਦੋਂ ਮਹਾਰਾਜ ਗਏ, ਬਾਕੀ ਕਿਸੇ ਨੇ ਆਲਸ ਦਿਖਾਇਆ, ਭਾਈ ਨੰਦ ਲਾਲ ਸਾਹਿਬ ਜੀ ਕੋਲ ਗਏ, ਭਾਈ ਸਾਹਿਬ ਆਟਾ ਗੁੰਨਦੇ ਪਏ ਸਨ। ਉਹਨਾਂ ਮਹਾਰਾਜ ਜੀ ਕਹਿੰਦੇ, ਮੈਂ ਲੰਗਰ ਛਕਣਾ ਹੈ। ਤੇ ਭਾਈ ਸਾਹਿਬ ਕਹਿਣ ਲੱਗੇ, ਦਾਲ ਭਿੱਜੀ ਹੈ, ਆਟਾ ਗੁੰਨਣਾ ਪਿਆ, ਥੋੜੀ ਜੀ ਤੁਸੀਂ ਇੰਤਜ਼ਾਰ ਕਰ ਲਓ, ਹੁਣੇ ਤਿਆਰ ਹੋਇਆ ਲੋ। ਤੇ ਮਹਾਰਾਜ ਕਹਿਣ ਲੱਗੇ, ਨਹੀਂ ਨਹੀਂ, ਅਸੀਂ ਚੱਲੇ ਆਂ। ਜਦੋਂ ਮਹਾਰਾਜ ਵਾਪਸ ਜਾਣ ਲੱਗੇ, ਭਾਈ ਸਾਹਿਬ ਅੱਗੇ ਖੜੇ ਹੋ ਗਏ, ਆਟੇ ਨਾਲ ਭਿੱਜੇ ਹੋਏ ਹੱਥ ਜੋੜ ਕੇ ਕਹਿਣ ਲੱਗੇ, ਤੁਸੀਂ ਜਾਇਓ ਨਾ, ਤੁਸੀਂ ਚਲੇ ਗਏ ਤੇ ਗੁਰੂ ਗੋਬਿੰਦ ਸਿੰਘ ਭੁੱਖਾ ਚਲਾ ਜਾਏਗਾ। ਜੋ।